ਨਿਰਮਲ ਸਾਹਿਬ ਪਾਇਆ ਸਾਚਾ ਗੁਣੀ ਗਹੀਰ। The Immaculate Lord and Master is found. He is true. He is the ocean of excellence. ਨਿਰਮਲ ਸਾਹਿਬ ਪਾਇਆ, ਪਹਿਲਾਂ ਹੀ ਜਿਹੜਾ ਬੇਦਾਗ ਅਤੇ ਬੇਪਰਵਾਹ ਅਤੇ ਜਿਹੜਾ ਇਹਨਾਂ ਵਿਸ਼ੇ ਵਿਕਾਰਾਂ ਤੋਂ ਉੱਪਰ ਹੈ, ਮੈਂ ਉਹੀ ਪ੍ਰਮਾਤਮਾ ਨੂੰ ਪਾ ਲਿਆ ਹੈ। ਅਕਾਲ ਮੂਰਤ ਅਜੂਨੀ ਹੈ ਜਿਹੜਾ, ਮੈਂ ਉਹਨੂੰ ਹੀ ਪਾ ਲਿਆ। ਅਤੇ ਸਾਚਾ ਗੁਣੀ ਗਹੀਰ, ਅਤੇ ਜਿਹੜਾ ਸੱਚ ਦੇ ਗੁਣਾਂ ਦਾ ਖਜ਼ਾਨਾ ਹੈ। ਜਦੋਂ ਚੰਗੇ ਸਕੂਲ ਦੇ ਵਿੱਚ ਕੋਈ ਅਧਿਆਪਕ ਦੇ ਕੋਲੇ ਜਾ ਕੇ ਵਿਦਿਆਰਥੀ ਲੱਗ ਜਾਂਦਾ ਤਾਂ ਉਹਦੇ ਚੰਗੇ ਨੰਬਰ ਹੀ ਆਉਣਗੇ। ਇਹੀ ਪੰਕਤੀ ਗੁਰੂ ਦੀ ਇੱਕ ਤਰ੍ਹਾਂ ਦੀ ਆਪਣੇ ਸਤਿਗੁਰੂ ਦੀ, ਆਪਣੇ ਗੁਰੂ ਦੀ ਅੱਛੇ ਤਰੀਕੇ ਦੇ ਨਾਲ ਪ੍ਰਸ਼ੰਸਾ ਕਰਦੀ ਹੈ ਕਿ ਮੈਂ ਇਹ ਜਦ ਚੰਗੇ ਗੁਰੂ ਦੇ ਲੜ ਲੱਗਿਆ ਸੀ ਤਾਂ ਮੈਨੂੰ ਚੰਗਾ ਰਿਜ਼ਲਟ ਹੀ ਮਿਲੂਗਾ। ਨਿਰਮਲ ਸਾਹਿਬ ਪਾਇਆ ਤੇ ਮੈਂ ਹੁਣ ਮੇਰੇ ਅੰਦਰ ਗੁਣ ਹੀ ਪੈਦਾ ਹੋਣਗੇ, ਤੇ ਇਸ ਤਰ੍ਹਾਂ ਸੱਚੀ ਸਿੱਖਿਆ ਦੇ ਨਾਲ ਜੁੜ ਕੇ ਮੇਰੇ ਅੰਦਰ ਚੰਗੀਆਂ ਆਦਤਾਂ ਪੈਦਾ ਹੋ ਗਈਆਂ।